ਕਰੋ ਜੀ ਰਸਨਾ ਪਵਿੱਤਰ, ਆਖੋ ਜੀ Dhan Dhan Baba Deep Singhji, dhandhanbabadeepsinghji। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ Dhan Dhan Baba Deep Singhji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singhji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਦੋਂ ਆਪਾਂ ਸੱਚੇ ਮਨ ਨਾਲ ਕਿਤੇ ਵੀ ਖੜ੍ਹ ਕੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਨੂੰ ਧਿਆਨ ਵਿੱਚ ਰੱਖ ਕੇ ਅਰਦਾਸ ਕਰਦੇ ਹਾਂ, ਤਾਂ ਗੁਰੂ ਗ੍ਰੰਥ ਸਾਹਿਬ ਮਾਲਕ ਸਾਡੀ ਅਰਦਾਸ ਨੂੰ ਜ਼ਰੂਰ ਸੁਣਦੇ ਹਨ, ਪਰ ਸਾਡੀ ਅਰਦਾਸ ਸੱਚੀ ਹੋਣੀ ਚਾਹੀਦੀ ਹੈ। ਆਓ ਤੁਹਾਨੂੰ ਇੱਕ ਹੱਡਬੀਤੀ ਸੁਣਾਉਣ ਜਾ ਰਹੀ ਹਾਂ ਕਿ ਕਿਵੇਂ ਇੱਕ ਨੂੰਹ ਦੀ ਸੱਚੇ ਦਿਲੋਂ ਕੀਤੀ ਗਈ ਅਰਦਾਸ ਗੁਰੂ ਮਾਲਕ ਕਿਵੇਂ ਸੁਣਦੇ ਨੇ। ਇੱਕ ਬੀਬੀ ਸੀ, ਉਸਨੇ ਆਪਣੇ ਪੁੱਤ ਦਾ ਵਿਆਹ ਕੀਤਾ ਜੀ। ਘਰ ਵਿੱਚ ਨੂੰਹ ਆਈ, ਰੱਬ ਨੇ ਭਾਗ ਲਾ ਦਿੱਤੇ। ਨੂੰਹ ਰੱਬ ਨੂੰ ਮੰਨਣ ਵਾਲੀ ਸੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੀ। ਵਿਆਹ ਤੋਂ ਕੁਝ ਹਫ਼ਤਿਆਂ ਬਾਅਦ ਨੂੰਹ ਕਹਿੰਦੀ, ਮੰਮੀ ਜੀ, ਮੇਰੇ ਮਨ ਦੀ ਇੱਕ ਇੱਛਾ ਹੈ, ਆਗਿਆ ਹੋਵੇ ਤਾਂ ਮੈਂ ਦੱਸਾਂ। ਉਸਦੀ ਸੱਸ ਨੇ ਆਖਿਆ, ਹਾਂ ਦੱਸ। ਕਹਿੰਦੀ, ਮਾਂ, ਆਪਣੇ ਘਰ ਵਿਆਹ ਹੋਇਆ, ਆਪਾਂ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦਾ ਸ਼ੁਕਰਾਨਾ ਕਰਨਾ ਹੈ। ਆਪਾਂ ਸ਼ੁਕਰਾਨਾ ਕਰਨਾ, ਆਪਾਂ ਘਰੇ ਅਖੰਡ ਪਾਠ ਸਾਹਿਬ ਰਖਾ ਲਈਏ। ਮਾਂ ਨੇ ਪਤਾ ਕੀ ਜਵਾਬ ਦਿੱਤਾ? ਉਹ ਕਹਿੰਦੀ, ਛੱਡ ਪਰੇ, ਕਿਹੜਾ 3 ਦਿਨ ਕੰਮ ਕਰੇਗਾ, ਪਾਠੀਆਂ ਨੂੰ ਵੀ ਰੋਟੀ ਖਵਾਉਣੀ ਪੈਣੀ ਹੈ, 2 ਦਿਨ ਜਾਗਣਾ ਵੀ ਪੈਣਾ ਹੈ, ਕਿਹੜਾ ਚੌਂਕੜਾ ਮਾਰ ਕੇ ਇੰਨਾ ਟਾਈਮ ਗੁਰੂ ਗ੍ਰੰਥ ਸਾਹਿਬ ਮਾਲਕ ਦੇ ਸਿਰਹਾਣੇ ਕੌਣ ਬੈਠਾ ਰਹੇਗਾ। ਉਸ ਭੈਣ ਦੇ ਦਿਲ ਤੇ ਬੜੀ ਸੱਟ ਵੱਜੀ। ਉਹਨੇ ਫਿਰ ਮਾਂ ਕੋਲ ਬੇਨਤੀ ਕੀਤੀ ਕਿ ਅਖੰਡ ਪਾਠ ਸਾਹਿਬ ਨਹੀਂ ਰਖਾਉਣਾ, ਫਿਰ ਆਪਾਂ 2 ਘੰਟੇ ਦਾ ਪਾਠ ਸੁਖਮਨੀ ਸਾਹਿਬ ਦਾ ਕਰਾ ਲੈਂਦੇ ਹਾਂ। ਮਸਲਾ ਤਾਂ ਬਸ ਇਹ ਹੈ ਕਿ ਇੱਕ ਵਾਰੀ ਐਸਾ ਦੀਨ ਦੁਨੀਆ ਦਾ ਮਾਲਕ ਮੇਰੇ ਘਰੇ ਆ ਜਾਵੇ। ਜਿੱਦਣ ਗੁਰੂ ਗ੍ਰੰਥ ਸਾਹਿਬ ਮਾਲਕ ਸਾਡੇ ਘਰੇ ਆਉਂਦੇ ਆ ਨਾ, ਉਦਣ ਜਿੰਨਾ ਸ਼ੁਕਰਾਨਾ ਕਰਨਾ ਹੋ ਸਕੇ ਓਨਾ ਕਰਿਆ ਕਰੋ ਜੀ। ਜਿਹਨੂੰ ਅਸੀਂ ਜੁਗੋ ਜੁਗ ਅਟੱਲ ਕਹਿੰਦੇ ਹਾਂ, ਜਿਹਨੂੰ ਅਸੀਂ ਦਸਾਂ ਪਾਤਸ਼ਾਹੀਆਂ ਦੀ ਜੋਤ ਕਹਿੰਦੇ ਹਾਂ, ਐਸਾ ਦੀਨ ਦੁਨੀਆ ਦਾ ਮਾਲਕ ਅੱਜ ਮੇਰੀ ਝੁੱਗੀ ਨੂੰ ਭਾਗ ਲਾਉਣ ਆਇਆ। ਨਹੀਂ ਤਾਂ ਜੀ ਸਾਡੀ ਕੀ ਔਕਾਤ, ਸਾਡੇ ਵਿਹੜੇ 'ਚ ਗੁਰੂ ਗ੍ਰੰਥ ਸਾਹਿਬ ਮਾਲਕ ਆ ਜਾਵੇ। ਪਤਾ ਨਹੀਂ ਕਿਹੜਾ ਕੋਈ ਪੁਰਾਣਾ ਚੰਗਾ ਕਰਮ ਸਾਡਾ ਜਾਗਿਆ ਕਿ ਗੁਰੂ ਸਾਡੇ ਘਰ ਆਏ। ਉਸ ਭੈਣ ਨੇ ਕਿਹਾ ਕਿ ਅਖੰਡ ਪਾਠ ਸਾਹਿਬ ਨਹੀਂ ਕਰਾਉਣਾ, ਮਾਂ ਸੁਖਮਨੀ ਸਾਹਿਬ ਦਾ ਪਾਠ ਕਰਾ ਲਈਏ। ਮਾਂ ਫਿਰ ਬੋਲੀ, ਛੱਡ ਪਰੇ, ਆਪਾਂ ਨਹੀਂ ਕਰਾਉਣਾ।
ਅਸਲ 'ਚ ਮਾਂ ਕਿਸੇ ਪੰਡਤ ਜਾਂ ਬਾਬੇ ਨੂੰ ਮੰਨਦੀ ਸੀ। ਉਹ ਆਪਣੀ ਨੂੰਹ ਨੂੰ ਕਹਿੰਦੀ ਕਿ ਮੈਂ ਫਲਾਣੇ ਬਾਬੇ ਨੂੰ ਮੰਨਦੀ ਹਾਂ, ਮੈਂ ਸਵੇਰੇ ਜਾਂ ਹੁਣੀ ਸ਼ਾਮ ਨੂੰ ਫੋਨ ਕਰਾਂਗੀ ਵਿਹਲੀ ਹੋ ਕੇ, ਸਵੇਰੇ ਉਹ ਬਾਬਾ ਆਏਗਾ ਤੇ ਆ ਕੇ ਤੈਨੂੰ ਦਰਸ਼ਨ ਦੇ ਜੇਗਾ, ਤੂੰ ਉਹਦੇ ਪੈਰਾਂ ਨੂੰ ਹੱਥ ਲਾ ਕੇ ਮੱਥਾ ਟੇਕ ਕੇ ਆਸ਼ੀਰਵਾਦ ਲੈ ਲਈਂ, ਗੱਲ ਖਤਮ ਹੋ ਗਈ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਆਪਾਂ ਫਲਾਣੇ ਬਾਬੇ ਨੂੰ ਮੰਨਦੇ ਹਾਂ। ਮੈਂ ਆਪਣੇ ਬਾਬੇ ਨੂੰ ਲੱਗੀ ਹਾਂ ਫੋਨ ਕਰਨ। ਜਦੋਂ ਉਸ ਦੀ ਨੂੰਹ ਨੇ ਸੁਣਿਆ, ਉਹਦਾ ਮਨ ਬੜਾ ਦੁਖੀ ਹੋ ਗਿਆ। ਜਦੋਂ ਭੈਣ ਮੁੜਨ ਲੱਗੀ ਤਾਂ ਸੱਸ ਨੇ ਉਹਨੂੰ ਇੱਕ ਮਿਹਣਾ ਮਾਰਤਾ, ਕਹਿੰਦੀ ਮੈਂ ਆਪਣੇ ਬਾਬੇ ਨੂੰ ਫੋਨ ਕਰਨ ਲੱਗੀ ਹਾਂ, ਜੇ ਤੇਰੇ ਕੋਲ ਤੇਰੇ ਬਾਬੇ ਦਾ ਨੰਬਰ ਹੈ ਤੂੰ ਵੀ ਆਪਣੇ ਬਾਬੇ ਨੂੰ ਫੋਨ ਕਰ ਲਾ, ਮੈਂ ਵੀ ਆਪਣੇ ਬਾਬੇ ਨੂੰ ਫੋਨ ਕਰਨ ਲੱਗੀ ਹਾਂ, ਦੇਖਦੇ ਹਾਂ ਕਿਹਦੇ ਬਾਬੇ ਵਿੱਚ ਤਾਕਤ ਹੈ ਤੇ ਕਿਹਦਾ ਬਾਬਾ ਸਵੇਰੇ ਆ ਕੇ ਦਰਵਾਜ਼ਾ ਖੜਕਾਉਂਦਾ ਗਾ। ਮਾਂ ਨੇ ਉਸ ਫੋਨ ਚੱਕਿਆ, ਬਾਬੇ ਨੂੰ ਫੋਨ ਲਾਤਾ ਜੀ। ਬਾਬਾ ਕਹਿੰਦਾ ਸਵੇਰੇ ਭਾਈ ਆ ਜਾਂਗੇ, ਕੋਈ ਗੱਲ ਨਹੀਂ। ਤੇ ਨੂੰਹ ਨੇ ਲਾਇਆ ਚੌਂਕੜਾ, ਸੋਦਰ ਦੀ ਬਾਣੀ ਦਾ ਕੀਤਾ ਜਾਪ, ਅੱਖਾਂ ਵਿੱਚ ਹੰਝੂ ਲੈ ਕੇ ਤਰਲਾ ਦਿੱਤਾ, ਮਿੰਨਤਾਂ ਕੀਤੀਆਂ ਕਿ ਸੱਚੀ ਪ੍ਰਗਟ ਗੁਰਾਂ ਦੀ ਦੇਹ ਹੈ, ਮੈਨੂੰ ਨਹੀਂ ਪਤਾ ਕੱਲ੍ਹ ਕੁਦਰਤ ਦਾ ਕਿਹੜਾ ਨਿਯਮ ਤੂੰ ਬਦਲੇਗਾ, ਮੈਨੂੰ ਨਹੀਂ ਪਤਾ ਕੱਲ੍ਹ ਕੀ ਹੋਣਾ ਜਾਂ ਨਹੀਂ ਹੋਣਾ, ਬਸ ਤੇਰੇ ਚਰਨਾਂ 'ਚ ਅਰਦਾਸ ਹੈ, ਆਪਣੀ ਬੱਚੀ ਦੀ ਲਾਜ ਰੱਖ ਲਈਂ, ਜਿਵੇਂ ਕਿਵੇਂ ਮਰਜ਼ੀ ਕੱਲ੍ਹ ਮੈਨੂੰ ਦਰਵਾਜ਼ੇ 'ਤੇ ਆ ਕੇ ਮੈਨੂੰ ਦਰਸ਼ਨ ਦੇ ਜਾ। ਕਿਹਦੇ ਚਰਨਾਂ 'ਚ ਅਰਦਾਸ ਹੈ? ਗੁਰੂ ਗ੍ਰੰਥ ਸਾਹਿਬ ਮਾਲਕ ਦੇ। ਤੁਸੀਂ ਗੁਰੂ ਨੂੰ ਬੁਲਾਓ, ਗੁਰੂ ਅੱਜ ਵੀ ਬੋਲੇਗਾ। ਤੁਸੀਂ ਗੁਰੂ ਨੂੰ ਬੁਲਾਓ, ਗੁਰੂ ਅੱਜ ਵੀ ਆਏਗਾ। ਤੁਸੀਂ ਬੁਲਾਉਣ ਵਾਲੇ ਬਣੋ। ਤਰਲੇ ਕੀਤੇ, ਮਿੰਨਤਾਂ ਕੀਤੀਆਂ, ਸਾਰੀ ਸਾਰੀ ਰਾਤ ਰੋਂਦੀ ਰਹੀ। ਕਹਿੰਦੀ ਗਰੀਬਣੀ ਦੀ ਲਾਜ ਰੱਖ ਲਈਂ, ਆ ਜੀਂ ਮੇਰੇ ਦਰ ਤੇ, ਦਰਵਾਜ਼ਾ ਖੜਕਾ ਦੇ ਮੇਰਾ ਆ ਕੇ, ਦਰਸ਼ਨ ਦੇ ਦੇ ਮੈਨੂੰ ਆ ਕੇ। ਸਵੇਰੇ ਕੁਝ ਕਾਲਜ ਦੇ ਬੱਚਿਆਂ ਨੇ ਇਕੱਠੇ ਹੋ ਕੇ ਗਰਾਊਂਡ ਦੇ ਵਿੱਚ ਇੱਕ ਨਵਾਂ ਬੈਚ ਸ਼ੁਰੂ ਹੋਇਆ ਤੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦੇ ਜਾਪ ਕਰਾਉਣੇ ਸੀ। ਉਸ ਭੈਣ ਦਾ ਘਰ ਕਾਲਜ ਦੇ ਸਾਹਮਣੇ ਸੀ। ਮੌਸਮ ਥੋੜ੍ਹਾ ਜਿਹਾ ਖਰਾਬ ਹੋਇਆ। ਉਹਨਾਂ ਨੇ ਨੈੱਟ 'ਤੇ ਦੇਖਿਆ ਕਿ 3 ਕੁ ਵਜੇ ਤੋਂ ਬਾਅਦ ਮੀਂਹ ਪੈਣਾ, ਪਰ ਆਪਣਾ ਤਾਂ ਪ੍ਰੋਗਰਾਮ 12 ਵਜੇ ਤੱਕ ਨਿਬੜ ਜਾਣਾ। ਚਲੋ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਸਰੂਪ ਗੁਰਦੁਆਰਾ ਸਾਹਿਬ ਤੋਂ ਗਰਾਊਂਡ ਵਿੱਚ ਸਾਰੀ ਤਿਆਰੀ ਕੀਤੀ ਹੋਈ ਹੈ, ਉੱਥੇ ਲੈ ਕੇ ਚੱਲੀਏ। ਮੀਂਹ ਤਾਂ ਅਜੇ 3 ਵਜੇ ਤੋਂ ਬਾਅਦ ਪੈਣਾ।
ਗੁਰੂ ਗ੍ਰੰਥ ਸਾਹਿਬ ਮਾਲਕ ਦੇ ਚਰਨਾਂ 'ਚ ਅਰਦਾਸ ਕੀਤੀ ਗਈ, ਕਮਰ ਕੱਸੀ ਹੋ ਗਏ। ਇੱਕ ਗੁਰੂ ਦੇ ਸਿੱਖ ਨੇ ਆਪਣੇ ਸਿਰ ਤੇ ਮਾਲਕ ਜੀ ਦਾ ਸਰੂਪ ਚੁੱਕਿਆ। ਜਦੋਂ ਗੁਰਦੁਆਰਾ ਸਾਹਿਬ ਤੋਂ ਤੁਰੇ, ਸਤਨਾਮ ਵਾਹਿਗੁਰੂ ਕਰਦੇ, ਜਦੋਂ ਉਹ ਭੈਣ ਦੇ ਘਰ ਦੇ ਬਿਲਕੁਲ ਸਾਹਮਣੇ ਆ ਗਏ ਨਾ ਜੀ, ਉਦੋਂ ਮੀਂਹ ਪੈਣਾ ਸ਼ੁਰੂ ਹੋ ਗਿਆ। ਹੁਣ ਗੁਰਦੁਆਰਾ ਪਿੱਛੇ ਹੈ, ਗੁਰਦੁਆਰੇ ਦਾ ਸਰੂਪ ਲਿਜਾ ਨਹੀਂ ਸਕਦੇ। ਹੁਣ ਮੀਂਹ ਪੈਣ ਲੱਗ ਗਿਆ। ਗੁਰਦੁਆਰੇ ਤੋਂ ਹੁਣ ਸਰੂਪ ਲਿਆਂਦਾ ਧੋਇਆ, ਹੁਣ ਪਿੱਛੇ ਕਿਵੇਂ ਜਾਵਾਂਗੇ, ਗਿੱਲਾ ਹੋ ਜਾਏਗਾ, ਅੱਗੇ ਹੁਣ ਪ੍ਰਕਾਸ਼ ਨਹੀਂ ਕਰ ਸਕਦੇ। ਇੱਕ ਸਿੱਖ ਕਹਿੰਦਾ, ਇੱਕ ਕੰਮ ਕਰੋ, ਆਹ ਬੀਬੀ ਦਾ ਦਰਵਾਜ਼ਾ ਖੜਕਾ ਦਿਓ, ਇਹਦੇ ਘਰ ਵਿੱਚ ਕਮਰੇ ਬਹੁਤ ਨੇ, ਜਿੰਨਾ ਟਾਈਮ ਮੀਂਹ ਨਹੀਂ ਹਟਦਾ ਸਰੂਪ ਇਹਨਾਂ ਦੇ ਘਰ ਰੱਖ ਲਿਓ, ਜਦੋਂ ਮੀਂਹ ਹਟ ਜੇਗਾ ਸਰੂਪ ਆਪਾਂ ਲੈ ਜਾਂਗੇ। ਭੈਣ ਅੰਦਰ ਬੈਠੀ ਤਰਲੇ ਮਿੰਨਤਾਂ ਅਰਦਾਸਾਂ ਕਰਦੀ ਐ, ਅੱਖਾਂ ਭਰ ਕੇ ਬੈਠੀ ਐ, ਅੱਜ ਗਰੀਬਣੀ ਦੀ ਲਾਜ ਰੱਖ ਲਈ। ਇੱਕ ਸਿੱਖ ਨੇ ਦਰਵਾਜ਼ਾ ਖੜਕਾਇਆ। ਭੈਣ ਦੀਆਂ ਅੱਖਾਂ ਭਰੀਆਂ ਹੋਈਆਂ ਪੌੜੀਆਂ ਤੋਂ ਉੱਤਰ ਕੇ ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ, ਸਾਹਮਣੇ ਦੇਖਿਆ ਇੱਕ ਸਿੱਖ ਦੇ ਸਿਰ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਸਰੂਪ। ਉੱਚੀ ਦੇ ਕੇ ਬੋਲੀ, ਮਾਂ ਮੇਰੇ ਵਾਲਾ ਆ ਗਿਆ ਤੇ ਆਪਣੇ ਵਾਲੇ ਨੂੰ ਪੁੱਛੋ ਉਹ ਕਦੋਂ ਆਏਗਾ। ਭੈਣ ਕੀ ਬੋਲੀ, ਮਾਂ ਮੇਰੇ ਵਾਲਾ ਆ ਗਿਆ ਤੇ ਆਪਣੇ ਵਾਲੇ ਨੂੰ ਪੁੱਛੋ ਉਹ ਕਦੋਂ ਆਏਗਾ। ਮੀਂਹ ਨਹੀਂ ਹਟਿਆ ਜੀ, ਸਾਰਾ ਦਿਨ ਮੀਂਹ ਪੈਂਦਾ ਰਿਹਾ। ਆਗਿਆ ਲੈਤੀ, ਚੰਦੋਆ ਸਾਹਿਬ ਲਾ ਦਿਓ। ਆਗਿਆ ਲੈਤੀ, ਪ੍ਰਕਾਸ਼ ਕਰ ਦਿਓ। ਪ੍ਰਕਾਸ਼ ਹੋਇਆ ਘਰ 'ਚ। ਉਸ ਭੈਣ ਨੇ ਰੋ ਰੋ ਕੇ ਬਾਣੀ ਪੜ੍ਹੀ। ਰਾਤ ਨੂੰ ਕਿਤੇ ਮੀਂਹ ਹਟਿਆ, ਸਰੂਪ ਆਪਣੇ ਸਥਾਨਾਂ ਤੇ ਵਾਪਸ ਗਿਆ। ਪਹਿਲਾਂ ਸੱਸ ਨੇ ਮਾਰਿਆ ਸੀ ਮਿਹਣਾ, ਹੁਣ ਦੂਜੇ ਦਿਨ ਨੂੰਹ ਮਿਹਣਾ ਮਾਰਦੀ ਐ। ਕਹਿੰਦੀ, ਮਾਂ ਮੇਰੇ ਵਾਲਾ ਤਾਂ ਆ ਗਿਆ, ਤੇਰੇ ਵਾਲਾ ਨਹੀਂ ਆਇਆ। ਤੇ ਮਾਂ ਜਵਾਬ ਦਿੰਦੀ ਐ ਪੋਲੇ ਜੇ ਮੂੰਹ ਨਾਲ, ਕਹਿੰਦੀ ਮੈਨੂੰ ਬਾਬੇ ਨੇ ਕਿਹਾ ਕਿ ਮੀਂਹ ਬੜਾ ਤੇਜ਼ ਐ, ਅਸੀਂ ਆ ਨਹੀਂ ਸਕਦੇ। ਅੱਜ ਕੱਲ੍ਹ ਲੋਕ ਜਿਨ੍ਹਾਂ ਦੇ ਮਗਰ ਲੱਗੇ ਹੋਏ ਨੇ, ਮੀਂਹ ਦੀਆਂ ਕਣੀਆਂ ਤੇਜ਼ ਹੋਣ ਤੇ ਤਾਂ ਖਹਿੜਾ ਛੱਡ ਜਾਂਦੇ ਨੇ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਤੁਹਾਡਾ ਸਾਥ ਕਦੇ ਨਹੀਂ ਛੱਡਦੇ। ਸਾਡੀ ਅਰਦਾਸ ਸੱਚੀ ਹੋਣੀ ਚਾਹੀਦੀ ਹੈ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।